ਜ਼ਿਲ੍ਹਾ Gurdadpur ਦੇ ਪਿੰਡ ਊਧਨਵਾਲ ਵਿਖੇ ਅੱਜ ਸ਼ਾਮ ਮੰਦਭਾਗੀ ਘਟਨਾ ਵਾਪਰ ਗਈ, ਜਦ ਨਹਿਰ ਵਿੱਚੋਂ ਪਸ਼ੂਆਂ ਨੂੰ ਪਾਰ ਲਗਵਾ ਰਹੇ ਗੁੱਜਰ ਭਾਈਚਾਰੇ ਦੇ ਨੌਜਵਾਨਾਂ ਕਾਕਾ ਉਮਰ 18 ਸਾਲ ਪੁੱਤਰ ਸਾਊ ਅਤੇ ਸੂਮਾ ਉਮਰ 17 ਸਾਲ ਪੁੱਤਰ ਸ਼ੇਰ ਅਲੀ ਨਹਿਰ 'ਚ ਪਾਣੀ ਦੀ ਤੇਜ਼ ਰਫ਼ਤਾਰ ਕਰ ਡੁੱਬ ਗਏ, ਜਿਨ੍ਹਾਂ ਦਾ ਕੋਈ ਪਤਾ ਨਹੀਂ ਚੱਲ ਸਕਿਆ। ਉੱਥੇ ਹੀ ਗੁੱਜਰ ਭਾਈਚਾਰੇ ਦੇ ਲੋਕ ਅਤੇ ਸਥਾਨਕ ਲੋਕ ਨੌਜਵਾਨਾਂ ਨੂੰ ਲੱਭਣ 'ਚ ਦੇਰ ਸ਼ਾਮ ਤੱਕ ਭਾਲ ਕਰਦੇ ਰਹੇ। ਉੱਥੇ ਹੀ ਨਹਿਰ 'ਚ ਡੁੱਬੇ ਨੌਜਵਾਨਾਂ ਦੇ ਪਰਿਵਾਰਕ ਮੈਂਬਰ ਮੁਤਾਬਿਕ ਪਿੰਡ ਊਧਨਵਾਲ ਡੰਗਰਾਂ ਸਮੇਤ ਨਹਿਰ ਪਾਰ ਕਰ ਰਹੇ ਸਨ। ਪਿੰਡ ਮਨੇਸ਼ ਕੋਲ ਊਧਨਵਾਲ 'ਚ ਭਾਰੀ ਨਹਿਰ ਭਾਰੀ ਨਹਿਰ ਪਾਣੀ ਦਾ ਵਾਹਨ ਤੇਜ਼ ਹੋਣ ਕਰਕੇ ਪਾਣੀ ਵਿੱਚ ਰੁੜ ਗਏ ਅਤੇ ਉੱਥੇ ਇਲਾਕੇ 'ਚ ਇਸ ਮਾਮਲੇ ਦੀ ਚਰਚਾ ਹੋਈ। ਉੱਥੇ ਹੀ ਪਰਿਵਾਰਕ ਵੱਲੋਂ ਪੁਲਿਸ ਨੂੰ ਵੀ ਇਤਲਾਹ ਦਿੱਤੀ ਗਈ। ਡੰਗਰਾਂ ਸਮੇਤ ਨਹਿਰ ਪਾਰ ਕਰਦੇ ਵਕਤ ਗੁੱਜਰਾਂ ਦੇ ਦੋ ਨੌਜਵਾਨ ਨਹਿਰ 'ਚ ਰੁੜੇ। ਦੇਖੋ ਲਾਈਵ ਤਸਵੀਰਾਂ News Punjab ਤੇ।
ਉਹ ਬੱਚੇ ਡੁੱਬ ਗਏ ਭਾਜੀ ਮੇਰੇ ਨਾਲ ਸ਼ੇਰ ਅਲੀ ਹੈ ਦੋ ਇੱਕ ਸਾਲੇ ਦਾ ਸੀ ਤੇ ਇੱਕ ਮੇਰਾ ਮੁੰਡਾ ਸੀ ਇੱਕ ਦਾ ਨਾਂ ਕਾਕਾ ਇੱਕ ਦਾ ਨਾਂ ਸ਼ੰਮੂ 18 18 ਸਾਲ
ਕੀ ਨਾਂ ਉਹਨਾਂ ਦਾ? ਕੀ ਨਹਾਉਣ ਡੇ ਸੀ ਕਿ ਡੰਗਰ ਕੱਢਣ ਡੇ ਕੀ ਕਰ?
ਨਹੀਂ ਡੰਗਰ ਕੱਢਣ ਦੇ ਹਾਂਜੀ ਹਾਂ ਸਵਾ ਛੇ ਵਜੇ ਦੀ ਗੱਲ ਮੇਰੇ ਸਾਹਮਣੇ ਨੂੰ ਤਰਨਾ ਨਹੀਂ ਆਉਂਦਾ
ਅੱਛਾ ਕਿੰਨੇ ਕੁ ਵਜੇ ਦੀ ਗੱਲ ਆ ਇਹ? ਅੱਛਾ ਤੁਹਾਨੂੰ ਤਰਨਾ ਹੀ ਨਹੀਂ ਸੀ ਆਉਂਦਾ।
ਤੇ ਉਦੋਂ ਡੁੱਬ ਗਏ ਲੋਕ ਦੇ ਵਿਚਾਰੇ ਆ ਗਏ ਉਹ ਉਦੋਂ ਡੁੱਬ ਗਏ ਆਮਦਨ ਨੂੰ ਡੁੱਬ ਗਏ ਕਿਸੇ ਦਾ ਬਾਹਰ ਨਹੀਂ ਚੱਲਿਆ ਉੱਥੇ।
ਅੱਛਾ ਤੇ
ਨਹੀਂ ਅਜੇ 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 ਨਹੀਂ
ਨਹੀਂ ਆਏ।
ਮੁਲਾਜ਼ਮ ਆਏ ਸੀ?
ਹਾਂ ਮੈਨੂੰ ਨਹੀਂ ਲੱਭਿਆ ਇਹ ਨਹੀਂ ਵਿਚਾਰੇ ਹਾਂਜੀ ਹਾਂਜੀ।
ਗੋਤੇਖੋਰ ਦੀ ਜ਼ਰੂਰਤ ਹੈ ਜੀ ਮੰਗਾ ਦਿਓ ਜੀ।
ਅੱਛਾ ਜੀ।
ਚਿੱਟਾ ਸੀ ਇਹਦਾ ਕਾਕਾ।
ਹਾਂਜੀ।
ਉਹ ਪਾਰ ਗਏ ਡੰਗਰਾਂ ਡੰਗਰਾਂ ਮੁੜ ਕੇ ਆਉਣ ਲੱਗੇ ਅਤੇ ਅਜੇ ਗਲਵਾਰ ਆ ਗਿਆ ਅੱਗੇ ਸੀ ਪਾਸ ਹੋ ਗਿਆ ਡੁੱਬ ਤੇ ਉਹ ਉਹਨੂੰ ਗਿਆ ਫੜਨ ਤੇ ਉਹ ਡੁੱਬ ਗਿਆ ਵੀਹ ਵੀਹ ਸਾਲ ਹੋਈ
ਹਾਂਜੀ। ਤੋ ਤੇ ਕੀ ਨਾਂ ਦੋਨਾਂ ਬੱਚਿਆਂ ਦੇ? ਪੁਲਿਸ ਨੂੰ ਰਿਪੋਰਟ ਕੀਤੀ ਆ?
ਕੀਤੀ ਉਹਨੇ ਵਾ ਕਿ ਮੈਂ ਆਹੋ ਆਈਏ ਪੁਲਿਸ ਹਾਂਜੀ।
ਤੇ ਆ ਪੁਲਿਸ ਆਈ ਕਿ ਨਹੀਂ ਅਜੇ ਤੱਕ? ਪੁਲਿਸ ਆਈ ਆ? ਤੇ ਹੁਣ ਕਿ ਗੋਤਾਖੋਰ ਕੋਈ ਆਇਆ?
ਹਾਂਜੀ।
ਗੋਤਾਖੋਰ ਕੋਈ ਲੱਭਣ ਵਾਸਤੇ?
ਨਹੀਂ ਨਹੀਂ ਗੱਲ ਨਹੀਂ ਆ।
ਸੇ ਦੋਨੇ ਬੱਚੇ ਤੁਹਾਡੇ ਜਾਂ ਕੋਈ ਹੋਰ ਹੀ?
ਉਹ ਜਿਹੜਾ ਸੀ ਇੱਕ ਭੈਣ ਦਾ ਸੀ।
ਨਾ ਇੱਕ ਬਣਾਈ ਦਾ। ਠੀਕ ਠੀਕ ਹੈ।
ਹਾਂਜੀ।
ਹੁਣ ਕਿੰਨੇ ਵਜੇ ਤੇ ਡੁੱਬੇ ਬੱਚੇ?
ਪੰਜ ਕੁ ਵਜੇ ਦੀ।
5 ਵਜੇ ਤੇ ਡੁੱਬੇ ਆ।
ਜੀ।
ਤੇ ਪੂਰੀ ਕੋਸ਼ਿਸ਼ ਕਰ ਰਹੇ ਨੇ ਅਜੇ ਤੱਕ ਨਹੀਂ ਲੱਭੇ।
ਨਹੀਂ ਲੱਭੀ।